ਭੂਆ।
ਹਾਂ, ਦੱਸ।
ਤੂੰ ਆਹ ਗਾਣਾ ਸੁਣਿਆ?
ਮੈਂ ਕੋਈ ਗਾਣਾ ਗੁਣਾ ਨਹੀਂ ਸੁਣਿਆ, ਜਾ ਜਾ ਕੇ ਆਪਣਾ ਕੰਮ ਕਰ।
ਚੱਲ ਫੇਰ ਨਹੀਂ ਸੁਣਿਆ, ਥੋੜੀ ਦਿਨਾਂ ਤੱਕ ਸੁਣਿਆ ਕਰੇਂਗੀ।
ਕਿਹੜਾ ਗਾਣਾ?
ਆਪਾਂ ਵੱਖ ਹੋ ਜਾਣਾ ਏ, ਇਹ ਗੱਲ ਪੱਕੀ ਏ, ਪਰ ਸਬਰ ਜਾ ਕਰ ਲੈਂਦੇ।
ਸ਼ੁਦੈਣੇ, ਮੈਨੂੰ ਤੇ ਲੱਗਦਾ ਤੈਨੂੰ ਵੀ ਲੋਕਾਂ ਵਾਂਗ ਵਹਿਮ ਹੋ ਗਿਆ। ਚੱਲ ਮੰਨਿਆ ਗੱਲ ਭਾਵੇਂ ਕੋਈ ਨਾ ਕੋਈ ਹੋਵੇ, ਪਰ ਤੂੰ ਤੇ ਮੇਰੇ ਨਾਲ ਰਹਿਨੀ ਚੌਵੀ ਘੰਟੇ। ਲੋਕੀ ਤੇ ਪਤਾ ਨਹੀਂ ਕੀ ਕੀ ਸੋਚੀ ਜਾਂਦੇ ਨੇ, ਮੈਨੂੰ ਲੱਗਦਾ ਉਹਨਾਂ ਦੇ ਨਾਲ ਤੂੰ ਵੀ ਸੋਚੀ ਜਾਂਦੀ ਆ। ਵੱਖ ਹੋਣ ਵਾਲੀ ਗੱਲ ਬਿਲਕੁਲ ਨਹੀਂ ਹੈਗੀ। ਇਹ ਤੇ ਮੈਨੂੰ ਨਹੀਂ ਉਹ ਪਤਾ ਲੋਕੀ ਆਪਣੇ ਆਪ ਕੀ ਗੈਸ ਕਰਕੇ ਬੈਠੇ ਨੇ, ਕੀ ਨਹੀਂ ਗੈਸ ਕੀਤਾ। ਜੋ ਸੱਚਾਈ ਹੈ, ਜੋ ਅਸਲੀਅਤ ਹੈ, ਉਹ ਸਿਰਫ ਮੈਨੂੰ ਹੀ ਪਤਾ ਹੈ। ਪਤਾ ਤੈਨੂੰ ਵੀ ਹੈ, ਠੀਕ ਹੈ ਨਾ? ਤੇ ਹੁਣ ਹੋ ਸਕਦਾ ਲੋਕਾਂ ਦਾ ਜਿਹੜਾ ਗੈਸ ਹੈ ਉਹ ਗਲਤ ਵੀ ਹੋ ਸਕਦਾ ਹੈ, ਜੋ ਲੋਕੀ ਸੋਚਦੇ ਨੇ ਉਹ ਸਹੀ ਵੀ ਹੋ ਸਕਦਾ ਹੈ। ਇਹ ਤੇ ਹੁਣ ਜਦੋਂ ਮੈਂ ਅਪਲੋਡ ਕਰਾਂਗੀ ਵੀਡੀਓ ਜਾਂ ਬੋਲ ਕੇ ਪਾਵਾਂਗੀ ਕੁਛ ਤੇ ਜਾਂ ਅਪਲੋਡ ਹੀ ਕਰ ਦਾਂਗੀ, ਪੂਰਾ ਕਲੀਅਰ ਤੇ ਉਦਣ ਹੀ ਹੋਣਾ, ਠੀਕ ਹੈ ਨਾ? ਕਈ ਤੇ ਇਹੋ ਜਿਹੇ ਲੋਕੀ ਨੇ ਜਿਹੜੇ ਮੇਰੇ ਤੱਕ ਆ ਜਾਂਦੇ ਨੇ, ਹਾਂ ਜੀ ਤੁਸੀਂ ਇਦਾਂ ਕਰਨ ਲੱਗੇ ਹੋ, ਉਦਾਂ ਕਰਨ ਲੱਗੇ ਹੋ, ਸਾਨੂੰ ਬਾਹਰੋਂ ਪਤਾ ਲੱਗਾ, ਸਾਨੂੰ ਇੱਥੋਂ ਪਤਾ ਲੱਗਾ, ਸਾਨੂੰ ਉੱਥੋਂ ਪਤਾ ਲੱਗਾ। ਪਰ ਜੋ ਵੀ ਹੈਗਾ ਨਾ, ਜਿੰਨੀ ਦੇਰ ਤੱਕ ਮੈਂ ਚੈਨਲ ਦੇ ਉੱਤੇ ਵੀਡੀਓ ਨਹੀਂ ਅਪਲੋਡ ਕਰਦੀ ਜਾਂ ਆਪਣੇ ਮੂੰਹੋਂ ਤੁਹਾਨੂੰ ਕੁਝ ਦੱਸਦੀ ਨਹੀਂ ਹੈਗੀ, ਪਲੀਜ਼ ਤੁਸੀਂ ਆਪਣੇ ਆਪਣੇ ਗੈਸ ਲਾਣੇ ਬੰਦ ਕਰੋ। ਹੋ ਸਕਦਾ ਤੁਸੀਂ ਜਿਹੜੇ ਗੈਸ ਲਾ ਕੇ ਬੈਠੇ ਹੋ ਨਾ, ਉਦਾਂ ਨਾ ਹੀ ਹੋਵੇ, ਕੁਝ ਹੋਰ ਹੋਵੇ। ਜਿੱਥੋਂ ਤੱਕ ਤੁਸੀਂ ਸੋਚਦੇ ਹੋ ਜਾਂ ਜੋ ਵੀ ਲੋਕੀ ਸੋਚਦੇ ਨੇ, ਮੈਨੂੰ ਸਾਰਾ ਪਤਾ ਵੀ ਕੀ ਸੋਚਦੇ ਨੇ, ਕੀ ਨਹੀਂ ਸੋਚਦੇ। ਲੋਕੀ ਨਾ ਉਹਨਾਂ ਆਪਣੇ ਘਰਾਂ ਵੱਲ ਧਿਆਨ ਨਹੀਂ ਰੱਖਦੇ ਜਿੰਨਾ ਦੂਜੇ ਦੀ ਜ਼ਿੰਦਗੀ ਵੱਲ ਰੱਖਦੇ ਨੇ। ਇਹਦੀ ਜ਼ਿੰਦਗੀ 'ਚ ਹੁਣ ਅੱਗੋਂ ਕੀ ਹੋਣਾ ਹੈ, ਕੀ ਕਰੇਗੀ, ਕੀ ਨਹੀਂ ਕਰੇਗੀ। ਇਸ ਕਰਕੇ ਮੇਰੀ ਹੱਥ ਜੋੜ ਕੇ ਨਾ ਸਾਰਿਆਂ ਅੱਗੇ ਇਹੋ ਹੀ ਬੇਨਤੀ ਹੈ, ਜੇ ਮੇਰੀ ਵੀਡੀਓ ਵੇਖਦੇ ਆ ਤੇ ਉਹ ਆਰਾਮ ਨਾਲ ਮੇਰੀ ਬਸ ਵੀਡੀਓ ਹੀ ਵੇਖੀ ਜਾਓ, ਆਪਣੇ ਆਪਣੇ ਜਿਹੜੇ ਤੁਹਾਡੇ ਅਨੁਮਾਨ ਲਗਾਣੇ ਆ ਨਾ ਉਹ ਛੱਡ ਦਿਓ ਤੇ ਆਪਣੇ ਆਪਣੇ ਘਰਾਂ ਵੱਲ ਧਿਆਨ ਦਿਓ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਤੁਹਾਨੂੰ ਕੋਈ ਘੈਂਟ ਜੀ ਵੀਡੀਓ ਨਾਲ ਨੈਕਸਟ ਵਲੌਗ ਦੇ ਵਿੱਚ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਸ਼ਾਰਟ ਮੂਵੀ ਆਪਾਂ ਨਹੀਂ ਬਣਾਉਣੀ ਆ, ਕਿਉਂਕਿ ਇੰਨਾ ਸਾਡੇ ਕੋਲ ਟਾਈਮ ਨਹੀਂ ਹੁੰਦਾ, ਆਪਾਂ ਹੈਗੇ ਆ ਬਹੁਤ ਜ਼ਿਆਦਾ ਬਿਜ਼ੀ। ਤੇ ਇਸ ਕਰਕੇ ਬਸ ਜੋ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ, ਇਦਾਂ ਹੀ ਕਰਦੇ ਰਵਾਂਗੇ। ਤੇ ਹੌਲੀ ਹੌਲੀ ਤੁਹਾਨੂੰ ਪਤਾ ਵੀ ਸਰਾਧ ਵੀ ਲੰਘ ਹੀ ਜਾਣੇ ਆ, ਤੇ ਫਿਰ ਤੁਹਾਡੇ ਲਈ ਵੀਡੀਓ ਮੈਂ ਲੈ ਕੇ ਆ ਹੀ ਜਾਣਾ।
ਚੱਲ ਭੂਆ।
ਸਪੈਸ਼ਲੀ ਕੀ?
ਬੋਲ ਬੋਲ ਫਿਰ।
ਕੁਛ ਨਹੀਂ ਮੈਂ ਬੋਲਣਾ, ਹੁਣ ਤੂੰ ਬੋਲ ਲੈ। ਬੋਲ, ਕੀ ਕਹਿਣਾ?
ਮੈਂ ਕਹਿਣ ਲੱਗੀ ਚੱਲ ਤੈਨੂੰ ਗਾਣਾ ਸੁਣਾਵਾਂ ਫਿਰ।
ਫੇਰ ਸੁਣਾਉਣ ਲੱਗੀ ਆ?
ਨਹੀਂ, ਫੋਨ ਤੇ ਲਾ ਕੇ ਸੁਣਾਨੀ ਆ ਨਾ।
ਚੱਲ ਸੁਣਾ ਫਿਰ।
ਆਪੀ ਕਹਿੰਦੇ ਨੇ ਮੈਂ ਨਹੀਂ ਸੁਣਿਆ।
ਚੱਲ ਤੂੰ ਇੱਥੇ ਮੈਨੂੰ ਇੱਕ ਲਾਈਨ ਸੁਣਾਤੀ, ਠੀਕ ਆ, ਹੁਣ ਤੂੰ ਕਰਦੇ ਵੀਡੀਓ ਨੂੰ ਬੰਦ ਤੇ ਮੈਨੂੰ ਪੂਰਾ ਗਾਣਾ ਫੋਨ ਤੇ ਲਾ ਕੇ ਸੁਣਾ ਦੇ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।